SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਰਮਨਪ੍ਰੀਤ ਕੌਰ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ SwarnTehna ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਇਸ ਵੇਲੇ ਦੀ ਜਿਹੜੀ ਸਭ ਤੋਂ ਵੱਡੀ ਖਬਰ ਹੈ, ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਵੀ ਬਹੁਤ ਜ਼ਿਆਦਾ ਫੈਲੀ ਹੈ। ਕਹਿੰਦੇ ਹੈ ਕਿ Kangna Ranaut ਦੇ ਚੰਡੀਗੜ੍ਹ ਏਅਰਪੋਰਟ ਦੇ ਉੱਪਰ CISF staff ਦੀ ਇੱਕ ਮਹਿਲਾ ਮੁਲਾਜ਼ਮ ਦੇ ਵੱਲੋਂ ਥੱਪੜ ਮਾਰਿਆ ਗਿਆ ਜੀ।
ਬਿਲਕੁਲ ਜੀ ਬਿਲਕੁਲ, ਗੱਲ ਇਹ ਹੈ ਵੀ ਇਹ ਖਬਰ ਬਹੁਤ ਵੱਡੀ ਬਣੀ ਹੈ। ਇਹ ਖਬਰ ਇਸ ਕਰਕੇ ਵੱਡੀ ਬਣੀ ਹੈ ਕਿਉਂਕਿ ਹੁਣੇ-ਹੁਣੇ ਤਾਜ਼ੀ-ਤਾਜ਼ੀ ਚੁਣੀ ਗਈ ਜਿਹੜੀ ਮੈਂਬਰ ਪਾਰਲੀਮੈਂਟ ਆ, ਜਿਹਨੇ ਕਿ 74,000 ਤੋਂ ਵੱਧ ਵੋਟਾਂ ਦੇ ਫਰਕ ਦੇ ਨਾਲ ਤੇ ਵਿਕਰਮਾਦਿੱਤਿਆ ਸਿੰਘ ਨੂੰ ਹਰਾਇਆ, ਤੇ ਉਹਦੀ ਗੱਲ੍ਹ ਦੇ ਉੱਤੇ ਥੱਪੜ ਜਿਵੇਂ ਰਸੀਦ ਹੋਇਆ ਤੇ ਉਹਦੀ ਚਰਚਾ ਬਹੁਤ ਵੱਡੇ ਪੱਧਰ ਤੇ ਚੱਲੀ ਹੈ। ਲੋਕ ਤਾਂ ਇਹ ਵੀ ਗੱਲ ਕਹਿੰਦੇ ਵੀ MP ਹੈਗੀ ਜੀ ਭਾਜਪਾ ਦੀ ਤੇ ਗੱਲ੍ਹ ਦੇ ਉੱਤੇ ਨਿਸ਼ਾਨ ਹੈਗਾ ਕਾਂਗਰਸ ਦਾ। ਮਤਲਬ ਕਹਿਣ ਦਾ ਇਹ ਆ ਵੀ ਜਿਸ ਤਰੀਕੇ ਦੇ ਨਾਲ Kangna Ranaut ਦੇ ਨਾਲ ਹੋਇਆ, ਮੈਂ ਇਹ ਨਹੀਂ ਗੱਲ ਕਹਿੰਦਾ ਵੀ ਭਾਈ ਥੱਪੜ ਮਾਰਨਾ ਵਾਜਬ ਆ, ਥੱਪੜ ਮਾਰਨਾ ਤਾਂ ਚਲੋ ਵਾਜਬ ਨਹੀਂ ਆ, ਪਰ ਗੱਲ ਇਹ ਵੀ ਗੁੱਸੇ ਦੇ ਪ੍ਰਗਟਾਵੇ ਦਾ ਇੱਕ ਤਰੀਕਾ। Kangna Ranaut ਅਸਲ ਦੇ ਵਿੱਚ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਪਹੁੰਚੀ ਸੀਗੀ ਤੇ ਉਹਨੇ ਵਿਸਤਾਰਾ ਏਅਰਲਾਈਨ ਦੇ ਰਾਹੀਂ ਦਿੱਲੀ ਜਾਣਾ ਸੀ। ਦਿੱਲੀ ਦੇ ਵਿੱਚ BJP ਦੀ ਕਿਸੇ ਮੀਟਿੰਗ ਦੇ ਵਿੱਚ ਉਹਨੇ ਹਿੱਸਾ ਲੈਣਾ ਹੈਗਾ। ਉਹ ਜਦੋਂ ਉੱਥੇ ਜਾਣ ਲੱਗੀ ਤਾਂ ਉੱਥੇ ਜਦੋਂ ਸਿਕਿਉਰਿਟੀ ਸਟਾਫ ਦੇ ਨਾਲ ਉਹਦੀ ਬਹਿਸ ਹੋ ਗਈ। ਸਿਕਿਉਰਿਟੀ ਸਟਾਫ ਜਿਹਨੂੰ ਤੁਸੀਂ ਦੱਸਿਆ ਵੀ CISF ਵਾਲੇ, ਇਹ ਹੁੰਦਾ ਜੀ Central Industrial Security Force staff ਆ ਇਹ। ਤੇ ਉੱਥੇ ਪਤਾ ਲੱਗਾ ਜੀ ਕੁਲਵਿੰਦਰ ਕੌਰ ਦੇ ਨਾਲ ਉਹਦੀ ਬਹਿਸ ਹੋ ਗਈ। ਸ਼ੁਰੂਆਤੀ ਬਹਿਸ ਆ ਜਿਹੜੀ ਉਹ ਸਿਕਿਉਰਿਟੀ ਚੈੱਕ ਦੇ ਮਾਮਲੇ ਤੇ ਹੋਈ ਆ, ਪਰਸ ਜਾਂ ਮੋਬਾਈਲ ਕੁਛ ਏਦਾਂ ਚੈਕਿੰਗ ਦੇ ਮਾਮਲੇ ਤੇ। ਬਾਅਦ ਦੇ ਵਿੱਚ ਮਾਮਲਾ ਕਾਫੀ ਵੱਧ ਗਿਆ ਤੇ ਫਿਰ ਉਹਨੇ ਇਹ ਵੀ ਗੱਲ ਕਹੀ ਆ ਵੀ ਭਾਈ ਤੂੰ ਸਾਡੀਆਂ ਮਾਵਾਂ ਨੂੰ, ਸਾਡੇ ਕਿਸਾਨਾਂ ਨੂੰ ਤੂੰ ਬੋਲਦੀ ਕੀ ਕੀ ਰਹੀ ਆ। ਫਿਰ ਉਹਨੇ ਚਪੇੜ ਜੜਤੀ ਇਹਦੇ। ਉਹ ਚਪੇੜ ਜੜਨ ਤੋਂ ਬਾਅਦ ਮੁੱਦਾ ਇੰਨਾ ਵੱਡਾ ਬਣਿਆ ਤੇ Kangna Ranaut ਨੇ ਹਾਲੇ ਫਿਰ ਇੱਕ ਉਸ ਤੋਂ ਬਾਅਦ ਉਹ ਅੱਗੋਂ ਬੋਲਣ ਵਾਲੀ ਗੱਲ ਕੀਤੀ ਆ। ਉਹ ਕਹਿੰਦੀ ਜੀ ਮੈਂ ਤਾਂ ਪਹਿਲੇ ਹੀ ਬੋਲਤੀ ਹੂੰ ਕਿ Punjab ਮੇਂ ਜੋ ਉਗਰਵਾਦ, ਜੋ Punjab ਮੇਂ ਆਤੰਕਵਾਦ ਪੈਦਾ ਹੁਆ ਤੋ ਇਸਕੋ ਕੌਣ ਹੈਂਡਲ ਕਰੇਗਾ। ਉਹਨੇ ਆਹ ਗੱਲ ਕਰਤੀ ਆ ਤੇ ਉਹ ਕਹਿੰਦੀ ਜੀ ਇਹਨੂੰ ਸਾਰੀ ਚੀਜ਼ ਨੂੰ ਅਸੀਂ ਹੀ ਹੈਂਡਲ ਕਰਨਾ, ਉਹਨੇ ਕਿਹਾ। ਪਰ ਜਿਹੜੀ ਉਹ ਕੁੜੀ ਆ ਹੁਣ ਉਹਦੀ ਵੀ ਵੀਡੀਓ ਆਈ ਆ, ਉਹ ਕੁਲਵਿੰਦਰ ਕੌਰ ਆ। ਉਹ ਕੁਲਵਿੰਦਰ ਕੌਰ ਨੇ ਗੱਲ ਕਹੀ ਆ ਕਿ ਜਦੋਂ ਇਹਨੇ ਮਾਵਾਂ ਭੈਣਾਂ ਦੇ ਬਾਰੇ ਗਲਤ ਕਿਹਾ ਸੀ 100-100 ਰੁਪਈਏ ਦੇ ਵਿੱਚ ਵਿਕਣ ਵਾਲੀਆਂ, ਤੇ ਉਸ ਥਾਂ ਦੇ ਉੱਤੇ ਮੇਰੀ ਮਾਂ ਵੀ ਬੈਠੀ ਸੀ, ਉਹਨੇ ਆਹ ਗੱਲ ਆਖੀ ਆ। ਸੋ ਮਤਲਬ ਕਹਿਣ ਦਾ ਇਹ ਆ ਵੀ ਜਿਹੜਾ ਬੰਦਾ ਅਵਾ ਤਵਾ ਬੋਲਦਾ, ਜਿਹੜਾ ਬੰਦਾ ਤੋਲ ਕੇ ਨਹੀਂ ਬੋਲਦਾ, ਜਿਹਦੀ ਜੀਭ ਬਹੁਤ ਲੰਮੀ ਆ, ਉਹਨੂੰ ਇੱਕ ਨਾ ਇੱਕ ਦਿਨ ਤਾਂ ਇਹੋ ਜਿਹੇ ਫੁੱਲ ਪੈਣੇ ਹੀ ਆ, ਕਿਉਂਕਿ ਅਸੀਂ ਤਾਂ ਬਹੁਤ ਕੁਝ ਬੋਲਿਆ ਹੁੰਦਾ, ਅਸੀਂ ਤਾਂ ਬੋਲ ਕੇ ਭੁੱਲ ਜਾਂਦੇ ਹਾਂ, ਪਰ ਜਿਹਦੇ ਬਾਰੇ ਬੋਲਿਆ ਹੁੰਦਾ, ਜਿਨ੍ਹਾਂ ਬਾਰੇ ਬੋਲਿਆ ਹੁੰਦਾ, ਫਿਰ ਉਹ ਨਹੀਂ ਭੁੱਲਦੇਗੇ, ਉਹ ਉਸ ਗੱਲ ਨੂੰ ਚੇਤੇ ਰੱਖਦੇ, ਜਿਵੇਂ ਕਿ ਕੰਗਣਾ ਵਾਲਾ ਮਾਮਲਾ ਚੇਤੇ ਰਹਿ ਗਿਆ। ਸੋ ਹੁਣ ਵੇਹਨੇ ਕੀ ਬਣਦਾ, ਪਰ ਉਸ ਕੁੜੀ ਨੂੰ, ਕੁਲਵਿੰਦਰ ਕੌਰ ਨੂੰ ਸਸਪੈਂਡ ਕਰ ਦਿੱਤਾ ਗਿਆ, ਉਹਦੇ ਉੱਤੇ ਪਰਚਾ ਦਰਜ ਕਰ ਲਿਆ ਗਿਆ, ਉਹਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਹੁਣ ਅੱਗੇ ਕੀ ਬਣਦਾ ਕੁਝ ਕਹਿ ਨਹੀਂ ਸਕਦੇ। Punjab ਦੇ ਲੋਕਾਂ ਨੇ, ਹਰਿਆਣੇ ਦੇ ਲੋਕਾਂ ਨੇ, ਕਿਸਾਨ ਭਾਈਚਾਰੇ ਨੇ ਇਸ ਗੱਲ ਦੇ ਉੱਤੇ ਖੁਸ਼ੀ ਮਨਾਈ ਆ ਵੀ ਕੰਗਣਾ ਸਾਡੇ ਖਿਲਾਫ ਬੋਲਦੀ ਹੁੰਦੀ ਸੀ ਤੇ ਅੱਜ ਦੇਖੋ ਜੀ ਉਹਦੇ ਕਿਹੋ ਜਿਹੇ ਫੁੱਲ ਪਏ ਆ। ਸੋ ਵੇਹਨੇ ਭਾਈ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ। ਪਰ ਆਉਂਦੇ ਸਮੇਂ ਦੇ ਵਿੱਚ ਮੈਨੂੰ ਇਹ ਲੱਗਦਾ ਵੀ ਭਾਈ ਬਹੁਤ ਜਲਦ ਇਸ ਮਸਲੇ ਦੇ ਉੱਤੇ BJP ਵੀ ਕੋਈ ਐਕਸ਼ਨ ਲੈ ਸਕਦੀ ਆ।
ਹੋ ਸਕਦਾ ਵੀ ਇਹ ਮਾਮਲਾ ਇਵੇਂ ਠੱਪ ਵੀ ਹੋ ਜੇ, ਸਮਾਂ ਦੱਸੂਗਾ। ਪਰ ਉਸ ਕੁੜੀ ਦਾ ਭਰਾ ਕੁਲਵਿੰਦਰ ਕੌਰ ਦਾ ਸ਼ੇਰ ਸਿੰਘ ਆ ਜਿਹੜਾ, ਉਹਨੇ ਵੀ ਮੀਡੀਆ ਨੂੰ ਇਹ ਗੱਲ ਕਹੀ ਆ ਵੀ ਸ਼ੁਰੂਆਤੀ ਜਿਹੜੀ ਆ ਉਹ ਲੜਾਈ, ਸ਼ੁਰੂਆਤੀ ਬਹਿਸ ਆ ਜਿਹੜੀ ਉਹ ਹੋਈ ਸੀ ਸਿਰਫ ਇਸ ਗੱਲ ਦੇ ਉੱਤੇ ਕਿ ਭਾਈ ਉਹ ਸਿਕਿਉਰਿਟੀ ਨਹੀਂ ਸੀ ਚੈੱਕ ਕਰਾਉਣਾ ਚਾਹੁੰਦੀ ਤੇ ਮੇਰਾ ਭਰਾ ਜਿਹੜਾ, ਮੇਰੀ ਭੈਣ ਆ ਜਿਹੜੀ, ਤੇ ਉਹ ਆਪਦੀ ਡਿਊਟੀ ਤਨਦੇਹੀ ਨਾਲ ਕਰਦੀ ਆ ਤੇ ਇਸ ਗੱਲ ਤੋਂ ਰੌਲਾ ਪਿਆ। ਸੋ ਵੇਹਨੇ ਭਾਈ ਆਉਂਦੇ ਦਿਨਾਂ ਦੇ ਵਿੱਚ ਹੋਰ ਕੀ ਕੀ ਬਣਦਾ ਜੀ।
ਜੀ, ਪਰ ਟਹਿਣਾ ਸਾਹਿਬ, ਹੈਰਾਨੀ ਇਸ ਗੱਲ ਦੀ ਹੁੰਦੀ ਹੈ ਨਾ ਵੀ ਹਾਲੇ ਵੀ Kangna Ranaut, ਜਿਵੇਂ ਕਿ ਤੁਸੀਂ ਜ਼ਿਕਰ ਕੀਤਾ ਵੀ ਉਹ ਅੱਗ ਉਗਲਣ ਤੋਂ ਨਹੀਂ ਹਟ ਰਹੀ, ਹਾਲੇ ਵੀ ਉਹ ਕਦੇ ਅੱਤਵਾਦੀ ਕਹਿੰਦੀ ਹੈ, ਕਦੇ ਕੁਛ ਕਹਿੰਦੀ ਹੈ, ਕਦੇ ਕੁਛ ਕਹਿੰਦੀ ਹੈ। ਕੀ ਇੱਕ ਚਪੇੜ ਜਿਹੜੀ ਉਹਦੇ ਵੱਜੀ ਹੈ, ਇਹਦੇ ਨਾਲ ਉਹ ਸਾਰੀ ਗੱਲ ਅੱਤਵਾਦ ਨਾਲ ਜੋੜ ਦਊਗੀ?
ਨਹੀਂ, ਜਦੋਂ ਉਹਦੇ ਚਪੇੜ ਨਹੀਂ ਸੀ ਵੱਜੀ ਉਹ ਤਾਂ ਤਾਂ ਵੀ ਇਹੀ ਗੱਲਾਂ ਕਹਿੰਦੀ ਹੁੰਦੀ ਸੀ। ਗੱਲ ਇਹ ਨਹੀਂ ਕਿ ਭਾਈ ਉਹ ਅੱਤਵਾਦੀ ਕੋਈ ਏਦਾਂ ਬਣਦਾ ਕਿ ਨਹੀਂ ਬਣਦਾ, ਗੱਲ ਇਹ ਆ ਕਿ ਉਹਦੀ ਮੱਤ ਇੱਥੋਂ ਤੱਕ ਖੜੀ ਆ, ਉਹਦੀ ਪੌਣੀ ਫਿਲਮ ਇੰਡਸਟਰੀ ਦੇ ਨਾਲ ਵਿਗੜੀ ਹੋਈ ਆ, ਉਹ ਸਾਰੀ ਅੱਤਵਾਦੀ ਥੋੜ੍ਹੀ ਆ। ਉਹਦੀ Punjab ਦੇ ਅੱਧੇ ਗਾਇਕਾਂ ਨਾਲ ਵਿਗੜੀ ਹੋਈ ਆ, ਸਾਰੇ ਗਾਇਕ ਆ ਜਿਹੜੇ ਉਹਦੇ ਖਿਲਾਫ ਥੋੜ੍ਹੀ ਕੁਛ ਕਹਿੰਦੇ ਆ। ਉਹਦੀ Punjab ਦੇ ਕਿਸਾਨਾਂ ਨਾਲ, ਦੇਸ਼ ਦੇ ਕਿਸਾਨਾਂ ਨਾਲ ਵਿਗੜੀ ਹੋਈ ਆ, ਉਹ ਇਸ ਕਰਕੇ ਆ ਕਿਉਂਕਿ ਉਹਦੀ ਮੱਤ ਹੋਰ ਤਰ੍ਹਾਂ ਦੀ ਹੈਗੀ ਆ। ਸੋ ਉਹ ਮੈਂਬਰ ਪਾਰਲੀਮੈਂਟ ਬਣੀ, 74,000 ਤੋਂ ਵੱਧ ਵੋਟਾਂ ਦੇ ਫਰਕ ਨਾਲ ਜਿੱਤੀ। ਇਹ ਉਹਦੀ ਇੱਕ ਮੈਂ ਮੰਨਦਾ ਵੀ ਚੰਗੀ ਕਿਸਮਤ ਆ ਵੀ ਭਾਈ ਉਹਨੂੰ ਪਤਾ ਸੀ ਵੀ ਭਾਈ ਮੇਰਾ ਫਿਲਮੀ ਖੇਤਰ ਦੇ ਵਿੱਚ ਤਾਂ ਸੁਪਨਾ ਸਾਫ਼ ਹੀ ਆ ਤੇ ਮੈਂ ਆਪਦਾ ਜਿੱਥੇ ਹੋਰ ਸੂਤ ਲੱਗਦਾ ਮੈਂ ਉੱਥੇ ਲਾ ਲਾਂ। ਪਰ ਗੱਲ ਇਹ ਆ ਕੁੱਲ ਮਿਲਾ ਕੇ ਵੀ ਉਹਨੇ ਜੋ ਜੋ ਕੁਝ ਬੋਲਿਆ ਇਹ ਉਹਨੂੰ ਉਹਦੇ ਫੁੱਲ ਪਏ ਆ। ਉਹ ਜਿਵੇਂ ਜੀਭ ਦਾ ਰਸ ਚੋਂਦਾ, ਉਹ ਜੀਭ ਦੇ ਚੋਏ ਹੋਏ ਰਸ ਦੇ ਵਿੱਚੋਂ ਇਹ ਘਟਨਾ ਸਾਹਮਣੇ ਆਈ ਹੈਗੀ ਆ। ਸੋ ਵੇਹਨੇ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਗੱਲ ਇਹ ਆ ਵੀ ਭਵਿੱਖ ਦੇ ਵਿੱਚ ਕੋਈ ਵੀ ਹੋਵੇ, ਕੋਈ ਪੱਤਰਕਾਰ ਹੋਵੇ, ਕੋਈ ਆਮ ਬੰਦਾ ਹੋਵੇ, ਕੋਈ ਨੇਤਾ ਹੋਵੇ, ਕੋਈ ਕਲਾਕਾਰ ਹੋਵੇ, ਉਹਨੂੰ ਤੋਲ ਕੇ ਜ਼ਰੂਰ ਬੋਲਣਾ ਚਾਹੀਦਾ। ਆਪਾਂ ਬਹੁਤ ਵਾਰ ਇਹੋ ਜਿਹਾ ਕੁਝ ਬੋਲਦੇ ਆ ਜਿਹਦੇ ਚੰਗੇ ਨਤੀਜੇ ਨਹੀਂ ਹੁੰਦੇ।
ਬਿਲਕੁਲ ਸਹੀ, 100% ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ। ਖੈਰ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਨਰਿੰਦਰ ਮੋਦੀ ਹੋਰਾਂ ਦੀ। ਕਹਿੰਦੇ 9 ਤਰੀਕ ਨੂੰ ਦੁਬਾਰਾ ਤੋਂ ਪ੍ਰਧਾਨ ਮੰਤਰੀ ਬਣਨਗੇ ਨਰਿੰਦਰ ਮੋਦੀ।
ਬਿਲਕੁਲ ਜੀ ਬਿਲਕੁਲ, Bharat ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੱਕ ਵਾਰ ਫਿਰ ਹੋਣਗੇ। ਉਹਨਾਂ ਨੇ 9 ਤਰੀਕ ਨੂੰ ਸਹੁੰ ਚੁੱਕ ਲੈਣੀ ਆ ਤੇ ਇਹਦੇ ਬਾਰੇ ਕਹਿੰਦੇ ਵੀ ਤਿਆਰੀਆਂ ਮੁਕੰਮਲ ਲਗਭਗ ਹੋ ਚੁੱਕੀਆਂ। ਇਹ ਜਿਹੜੀ 9 ਤਰੀਕ ਨੂੰ ਸਹੁੰ ਚੁੱਕਣੀ ਹੈ, ਇਹਦੇ ਵਿੱਚ ਕਹਿੰਦੇ ਆ ਜਿੰਨੀ ਕੁ ਹੁਣ ਤੱਕ ਜਾਣਕਾਰੀ ਆਈ ਆ, ਕਹਿੰਦੇ ਵੀ ਜਿਹੜੇ ਬਹੁਤੇ ਮੰਤਰੀ ਆ ਉਹ ਪੁਰਾਣੇ ਹੀ ਰਿਪੀਟ ਕੀਤੇ ਜਾਣਗੇ। ਸ਼ਾਇਦ ਸਿਮਰਤੀ ਇਰਾਨੀ ਨੂੰ ਹਾਰਨ ਦੇ ਬਾਵਜੂਦ ਇੱਕ ਵਾਰ ਫਿਰ ਮੌਕਾ ਮਿਲ ਜਾਵੇ ਮੰਤਰੀ ਮੰਡਲ ਦੇ ਵਿੱਚ ਆਉਣ ਦਾ, ਸ਼ਾਇਦ ਆ ਇਹ। ਬਾਕੀ ਇਹ ਜੀ ਕਿ ਜਿਹੜੇ ਵਿਵਾਦਗ੍ਰਸਤ ਆ ਜਾਂ ਜਿਨ੍ਹਾਂ ਦੇ ਨਾਲ ਕੋਈ ਵਿਵਾਦ ਜੁੜਿਆ ਰਿਹਾ, ਉਹਨਾਂ ਨੂੰ ਸ਼ਾਇਦ ਮੌਕਾ ਨਾ ਵੀ ਮਿਲੇ, ਇੱਦਾਂ ਦੀਆਂ ਜਾਣਕਾਰੀਆਂ ਫਿਲਹਾਲ ਪ੍ਰਾਪਤ ਹੋ ਰਹੀਆਂ। ਤੇ ਉਸ ਤੋਂ ਅਗਲੀ ਗੱਲ ਇਹ ਆ ਮਹੱਤਵਪੂਰਨ ਵੀ ਜਿਸ ਤਰੀਕੇ ਦੇ ਨਾਲ ਐਤਕੀ ਮੋਦੀ ਸਰਕਾਰ ਬੇਗਾਨੇ ਖੰਭਾਂ ਦੇ ਉੱਤੇ ਆ, ਪਹਿਲਾਂ ਵਾਲੀ ਸਰਦਾਰੀ ਨਹੀਂ ਰਹਿਣੀ, ਪਹਿਲਾਂ ਵਾਲੀ ਗੱਲ ਨਹੀਂ ਰਹਿਣੀ, ਕਿਉਂਕਿ ਇਸ ਮੰਤਰੀ ਮੰਡਲ ਦੇ ਵਿੱਚ, ਕਿਉਂਕਿ ਜਿਹੜੇ ਹੁਣ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਹੋਣ ਦੀਆਂ ਕਈ ਲੋਕ ਜ਼ਿੱਦਾਂ ਕਰਦੇ ਆ, ਉਹ ਕਹਿੰਦੇ ਵੀ ਸਾਡੇ ਇੰਨੇ ਬੰਦੇ ਹੋਣਗੇ, ਸਾਡੇ ਇੰਨੇ ਬੰਦੇ ਹੋਣਗੇ, ਆਹ ਜਿੱਦਾਂ ਚੱਲ ਰਹੀਆਂ। ਤੇ ਪਰ ਉਹਨਾਂ ਦੀ ਸੋਚ ਆ ਜਿਹੜੀ ਉਹ ਪ੍ਰਧਾਨ ਮੰਤਰੀ ਮੋਦੀ ਤੇ ਬੀਜੇਪੀ ਦੇ ਨਾਲ ਮੇਲ ਨਹੀਂ ਖਾਂਦੀ। ਸਮੇਂ-ਸਮੇਂ ਦੇ ਉੱਤੇ ਪਿਛਲੇ ਕੁਝ ਕੁ ਵਰ੍ਹਿਆਂ ਦੇ ਵਿੱਚ ਹੋਣ ਵਾਲੇ ਸਹਿਯੋਗੀਆਂ ਦੇ ਨਾਲ ਬੀਜੇਪੀ ਦੀ ਵੱਖ-ਵੱਖ ਮੁੱਦਿਆਂ ਦੇ ਉੱਤੇ ਤਕਰਾਰ ਵੀ ਰਹੀ ਆ।
ਵੱਖ-ਵੱਖ ਮੁੱਦਿਆਂ ਦੇ ਉੱਤੇ ਹੁਣ ਉਹ ਤਕਰਾਰ ਕਿਵੇਂ ਮਿਟੂਗੀ, ਕੀ ਸੱਚੀ ਮੁੱਚੀ ਮਿਟੂਗੀ, ਇਹ ਹੁਣ ਆਉਣ ਵਾਲਾ ਵਕਤ ਦੱਸੂਗਾ। ਪਰ ਪਹਿਲਾਂ ਸੀਗੀ 8 ਤਰੀਕ ਨੂੰ ਵੀ 8 ਤਰੀਕ ਨੂੰ ਸ਼ਾਇਦ ਸਹੁੰ ਚੁੱਕ ਸਮਾਗਮ ਹੋਵੇ, ਤੇ ਹੁਣ ਕਹਿੰਦੇ ਵੀ 9 ਤਰੀਕ ਮਿੱਥੀ ਗਈ ਆ। 9 ਤਰੀਕ ਨੂੰ ਸ਼ਾਮੀ 6 ਵਜੇ ਦੇ ਕਰੀਬ ਕਰੀਬ ਇਹ ਸਹੁੰ ਚੁੱਕ ਸਮਾਗਮ ਹੋਊਗਾ, ਜਿਹਦੇ ਵਿੱਚ ਇੱਕ ਵਾਰ ਫਿਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਣਨਗੇ।
ਜੀ ਬਿਲਕੁਲ ਟਹਿਣਾ ਸਾਹਿਬ, ਪਰ ਇਸ ਵੇਲੇ ਬੀਜੇਪੀ ਦੇ ਅੱਗੇ ਇੱਕ ਤਾਂ ਅਗਨੀਵੀਰ ਤੇ ਦੂਸਰਾ ਯੂਨੀਫਾਰਮ ਸਿਵਲ ਕੋਡ, ਕਹਿੰਦੇ ਇਹਦੇ ਤੇ ਵਿਚਾਰ ਕਰਨ ਦੀ ਮੰਗ ਰੱਖੀ ਗਈ ਹੈ ਜੀ।
ਦੇਖੋ ਜੀ, ਜਿਹੜੀਆਂ ਇਹ ਪਾਰਟੀਆਂ ਹੁਣ ਨਾਲ ਮਿਲ ਕੇ ਚੱਲ ਰਹੀਆਂ ਨਾ, ਜਿਨ੍ਹਾਂ ਪਾਰਟੀਆਂ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਅਸੀਂ ਤੁਹਾਡੇ ਨਾਲ ਆ, ਉਹਨਾਂ ਪਾਰਟੀਆਂ ਦੇ ਵੱਲੋਂ ਸਮੇਂ-ਸਮੇਂ ਦੇ ਉੱਤੇ ਅਗਨੀਵੀਰ ਯੋਜਨਾ ਦੇ ਉੱਤੇ ਸਵਾਲ ਵੀ ਖੜੇ ਕੀਤੇ ਗਏ ਆ। ਹੁਣ ਭਾਵੇਂ ਆਪਾਂ ਲੋੜ ਦੇ ਮੁਤਾਬਕ ਇਕੱਠੇ ਹੋ ਰਹੇ ਆ, ਉਹੀ ਤਾਂ ਮੈਂ ਕਹਿਣਾ ਵੀ ਵੱਖ-ਵੱਖ ਮੁੱਦਿਆਂ ਦੇ ਉੱਤੇ ਬੀਜੇਪੀ ਨੂੰ ਹੁਣ ਵੱਡੇ ਫੈਸਲੇ ਲੈਣ ਦੇ ਵਿੱਚ ਦਿੱਕਤ ਵੀ ਆਇਆ ਕਰੂਗੀ। ਪਹਿਲਾਂ ਤਾਂ ਇਹਨਾਂ ਦੇ ਕੋਲੇ 303 ਸੀਟਾਂ ਸੀ, ਕੋਈ ਮੰਨੇ ਨਾ ਮੰਨੇ ਆਪਦਾ ਫੈਸਲਾ ਕੀਤਾ, ਗੱਲ ਖਤਮ। ਪਰ ਹੁਣ ਉਹ ਗੱਲ ਨਹੀਂ ਰਹਿਣੀ, ਹੁਣ ਉਹ ਗੱਲ ਬਿਲਕੁਲ ਉਲਟ ਹੋ ਜਾਣੀ ਆ। ਹੁਣ ਨਾਲ ਦਿਆਂ ਦਾ ਖਿਆਲ ਰੱਖਣਾ ਪੈਣਾ, ਨਾਲ ਦੇ ਕੀ ਸੋਚਦੇ ਆ, ਨਾਲ ਦੇ ਕੀ ਕਹਿੰਦੇ ਆ, ਇਹਦੇ ਮੁਤਾਬਕ ਚੱਲਣਾ ਪੈਣਾ। ਪਰ ਇਹ ਹੈ ਜੀ ਕਿ ਅਗਨੀਵੀਰ ਯੋਜਨਾ ਜਿਹੜੀ, ਉਹਦੇ ਉੱਤੇ ਨਿਤੀਸ਼ ਕੁਮਾਰ, ਨਾਇਡੂ ਹੋਰਾਂ ਨੇ ਕਈ ਵਾਰੀ ਸਵਾਲ ਵੀ ਚੁੱਕੇ ਸੀਗੇ, ਤੇ ਹੁਣ ਉਹਨਾਂ ਦੇ ਨਾਲ ਮਿਲ ਕੇ ਆਪਾਂ ਸਰਕਾਰ ਬਣਾਉਣੀ ਆ। ਸੋ ਮੰਨਿਆ ਜਾ ਰਿਹਾ ਵੀ ਇਹਨਾਂ ਮਾਮਲਿਆਂ ਦੇ ਉੱਤੇ ਆਉਂਦੇ ਸਮੇਂ ਦੇ ਵਿੱਚ ਰਫੜ ਪੈ ਸਕਦਾ ਹੈ। ਜੇ ਉਹ ਰਫੜ ਪੈ ਗਿਆ, ਉਹਨਾਂ ਨੇ ਕਿਹਾ ਜੀ ਕਿ ਅਗਨੀਵੀਰ ਯੋਜਨਾ ਨਹੀਂ ਲਾਗੂ ਕਰਨੀ, ਤੁਹਾਡਾ ਸਹਿਯੋਗ ਅਸੀਂ ਤਾਂ ਦਿੰਦੇ ਆ, ਜੇ ਤੁਸੀਂ ਆਹ ਜਿਹੜਾ ਪ੍ਰੋਗਰਾਮ ਆਪਦਾ ਰਿਜੈਕਟ ਕਰੋਗੇ ਫਿਰ ਅਸੀਂ ਤੁਹਾਡੇ ਨਾਲ ਖੜਦੇ ਹਾਂ। ਸੋ ਇੱਦਾਂ ਦੀਆਂ ਹੋ ਸਕਦਾ ਵੀ ਭਵਿੱਖ ਦੇ ਵਿੱਚ ਖਬਰਾਂ ਆਉਣ ਸ਼ਾਇਦ, ਵੀ ਇਹਨੇ ਕੀ ਬਣਦਾ। ਪਰ ਗੱਲ ਇਹ ਕਿ ਅਗਨੀਵੀਰ ਯੋਜਨਾ ਤੇ ਯੂਨੀਫਾਰਮ ਸਿਵਲ ਕੋਡ, ਇਹਨਾਂ ਦੋ ਮੁੱਦਿਆਂ ਦੇ ਉੱਤੇ ਰਾਏ ਵੱਖੋ ਵੱਖਰੀ ਰਹੀ ਹੈ ਸਮੇਂ-ਸਮੇਂ ਦੇ ਉੱਤੇ ਨਾਇਡੂ ਦੀ ਤੇ ਨਿਤੀਸ਼ ਦੀ, ਤੇ ਹੁਣ ਉਹ ਦੋਵੇਂ ਨਾਲ ਇਕੱਠੇ ਹੈ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ, ਹੁਣ ਰਾਹੁਲ ਗਾਂਧੀ ਹੋਰਾਂ ਦੀ ਗੱਲ ਕਰਦੇ ਹਾਂ ਜੀ। ਰਾਹੁਲ ਗਾਂਧੀ ਹੋਰੀ ਕਹਿੰਦੇ ਕਿ ਸ਼ੇਅਰ ਮਾਰਕੀਟ ਦੇ ਵਿੱਚ ਸਭ ਤੋਂ ਵੱਡਾ ਘਪਲਾ ਹੋਇਆ ਜੀ।
ਹਾਂ ਬਿਲਕੁਲ ਜੀ, ਇਹ ਗੱਲ ਸੱਚੀ ਵੀ ਹੈ, ਕਿਉਂਕਿ ਦੇਖੋ ਇਸ ਮਸਲੇ ਦੇ ਉੱਤੇ ਬਹੁਤ ਵੱਡੇ ਵਿਚਾਰ ਦੀ ਲੋੜ ਆ। ਦੇਸ਼ ਦੇ ਲੋਕਾਂ ਨੇ ਇਸ ਮਸਲੇ ਨੂੰ ਵਿਸਾਰ ਦਿੱਤਾ, ਕਿਉਂਕਿ ਅਮਿਤ ਸ਼ਾਹ ਹੋਰੀਂ ਇਹ ਗੱਲ ਕਹਿੰਦੇ ਸੀ ਵਾਰ-ਵਾਰ ਕਿ 4 ਜੂਨ ਕੋ ਹਮਾਰੀ ਸਰਕਾਰ ਬਣ ਰਹੀ ਹੈ ਔਰ ਜਬ ਹਮਾਰੀ ਸਰਕਾਰ ਬਣ ਗਈ तो शेयर बाजार एकदम बूस्ट होगा, एकदम ऊपर को जाएगा। ਉਹਨਾਂ ਨੇ ਤਾਂ ਕਈ ਰੈਲੀਆਂ ਦੇ ਵਿੱਚ ਵੀ ਇਹ ਗੱਲ ਕਹੀ। ਉਹਨਾਂ ਦੇ ਉੱਤੇ ਦੋਸ਼ ਲਾਇਆ ਰਾਹੁਲ ਗਾਂਧੀ ਨੇ ਕਿ ਇਹਨਾਂ ਦੇ ਵੱਲੋਂ ਜਾਣਬੁੱਝ ਕੇ ਸਾਰਾ ਸ਼ੜਯੰਤਰ ਰਚਿਆ ਗਿਆ, ਇਹਨਾਂ ਦੇ ਵੱਲੋਂ ਲੋਕਾਂ ਨੂੰ ਮੂਰਖ ਬਣਾਇਆ ਗਿਆ, ਇਸ ਕਰਕੇ ਤਾਂ ਜੋ ਲੋਕ ਪੈਸੇ ਇਨਵੈਸਟ ਕਰ ਦੇਣ। ਲੋਕਾਂ ਨੇ ਪੈਸੇ ਇਨਵੈਸਟ ਕੀਤੇ, ਪੈਸੇ ਜਦੋਂ ਇਨਵੈਸਟ ਕਰਤੇ ਵੀ ਭਾਈ ਸ਼ੇਅਰ ਮਾਰਕੀਟ ਤਾਂ ਉੱਤੇ ਜਾ ਹੀ ਰਹੀ ਆ, ਇਹਨਾਂ ਨੇ ਐਗਜ਼ਿਟ ਪੋਲ ਦੇ ਨਤੀਜੇ ਆਪਦੀ ਮਰਜ਼ੀ ਦੇ ਮੁਤਾਬਕ ਬਣਵਾਏ, ਪਰ ਉਹ ਨਤੀਜੇ ਬਿਲਕੁਲ ਉਲਟ ਨਿਕਲੇ ਵੀ ਭਾਈ ਇਹਨਾਂ ਨੂੰ ਬਹੁਮਤ ਮਿਲਿਆ ਨਹੀਂ। ਤੇ ਜਿਹੜਾ ਸ਼ੇਅਰ ਬਾਜ਼ਾਰ ਦੇ ਵਿੱਚ ਲੋਕਾਂ ਨੇ ਜਲਦੀ ਜਲਦੀ ਪੈਸਾ ਲਾਇਆ ਸੀ ਵੀ ਭਾਈ ਹੁਣ ਤਾਂ ਵਧ ਹੀ ਜਾਣਾ ਜਦੋਂ ਤੀਜੀ ਵਾਰ ਮੋਦੀ ਸਰਕਾਰ ਆਈ, ਉਹ ਆਈ ਨਹੀਂ ਤੇ ਸ਼ੇਅਰ ਬਾਜ਼ਾਰ ਆ ਜਿਹੜਾ ਉਹ ਧੜੰਮ ਕਰਕੇ ਥੱਲੇ ਡਿੱਗ ਪਿਆ। ਤੇ ਉਹਨਾਂ ਨੇ ਇਹ ਗੱਲ ਕਹੀ ਹੈ ਰਾਹੁਲ ਗਾਂਧੀ ਨੇ ਵੀ ਇਹਨਾਂ ਨੇ 32 ਲੱਖ ਕਰੋੜ ਰੁਪਈਏ ਤੋਂ ਵੱਧ ਦਾ ਘਾਟਾ ਦੇਸ਼ ਦੇ ਲੋਕਾਂ ਨੂੰ ਪਵਾਤਾ।
ਬੰਦੇ ਨੇ ਕਿਹਾ ਵੀ ਛੇਤੀ ਛੇਤੀ ਪੈਸੇ ਲਾ ਦਿਆਂ ਯਾਰ, ਕੱਲ੍ਹ ਨੂੰ ਤਾਂ ਸਰਕਾਰ ਬਣ ਹੀ ਜਾਣੀ ਹੈ, ਸ਼ੇਅਰ ਮਾਰਕੀਟ ਉੱਤੇ ਆ ਜਾਣੀ ਆ, ਛੇਤੀ ਛੇਤੀ ਪੈਸੇ ਲਾ ਦਿਆਂ। ਦੇਸ਼ ਦੇ ਲੋਕਾਂ ਦਾ ਇੰਨਾ ਪੈਸਾ ਡੁਬੋਤਾ ਤੇ ਇਹ ਦੇਖੋ ਜੀ, ਉਹ ਕਹਿੰਦੇ ਵੀ ਦੇਸ਼ ਨੂੰ ਕਹਿੰਦੇ ਵੀ ਹਾਲੇ ਅਸੀਂ ਬਚਾਉਣਾ ਹੈਗਾ। ਉਹਨਾਂ ਨੇ ਇਸ ਗੱਲ ਦੀ ਮੰਗ ਕੀਤੀ, ਹਾਲਾਂਕਿ ਮੰਗ ਪੂਰੀ ਤਾਂ ਨਹੀਂ ਹੋਣੀ, ਪੜਤਾਲ ਵੀ ਤਾਂ ਉਹਨਾਂ ਨੇ ਕਰਾਉਣੀ ਹੁੰਦੀ ਹੈ, ਪਰ ਉਹਨਾਂ ਨੇ ਇਸ ਗੱਲ ਦੀ ਮੰਗ ਕੀਤੀ ਆ ਵੀ ਇਸ ਮਸਲੇ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਪੜਤਾਲ ਹੋਣੀ ਚਾਹੀਦੀ ਹੈ। ਇਹਨਾਂ ਨੇ ਇਹ ਸਾਰਾ ਕੁਝ ਕਿਉਂ ਕੀਤਾ ਤੇ ਕਿਉਂ ਕਰਵਾਇਆ, ਕਿਉਂ ਇਹ ਸ਼ੜਯੰਤਰ ਰਚਿਆ ਗਿਆ, ਇਹਨਾਂ ਨੇ ਇਹ ਸਾਰਾ ਕੁਝ ਕਿਹੜੇ ਕਾਰਨ ਕਰਕੇ ਦੇਸ਼ ਦੇ ਲੋਕਾਂ ਨੂੰ ਠੱਗਿਆ, ਦੇਸ਼ ਦੇ ਲੋਕਾਂ ਨੂੰ ਗੁੰਮਰਾਹ ਕੀਤਾ, ਇਸ ਮਸਲੇ ਦੇ ਉੱਤੇ ਪੜਤਾਲ ਹੋਣੀ ਚਾਹੀਦੀ ਹੈ ਜੀ।
ਜੀ ਟਹਿਣਾ ਸਾਹਿਬ, ਹੁਣ Punjab ਦੀ ਗੱਲ ਕਰਦੇ ਹਾਂ ਜੀ। Punjab ਨੂੰ ਲੈ ਕੇ ਵੀ ਇਹ ਖਬਰ ਸਾਹਮਣੇ ਆ ਰਹੀ ਹੈ ਕਿ Punjab ਮੰਤਰੀ ਮੰਡਲ ਦੇ ਵਿੱਚ ਜਲਦੀ ਹੀ ਵੱਡਾ ਬਦਲਾਅ ਹੋਣ ਜਾ ਰਿਹਾ।
ਹਾਂ ਬਿਲਕੁਲ ਜੀ, ਇਹ ਗੱਲ ਸੱਚੀ ਹੈ ਕਿ Punjab ਦੇ ਮੰਤਰੀ ਮੰਡਲ ਦੇ ਵਿੱਚ ਬਹੁਤ ਛੇਤੀ ਵੱਡਾ ਬਦਲਾਅ ਹੋ ਸਕਦਾ ਹੈ। ਮੈਨੂੰ ਲੱਗਦਾ ਜੀ ਕਿ ਇਹ 2 ਕੁ ਹਫ਼ਤਿਆਂ ਦੇ ਵਿੱਚ, ਹਫ਼ਤੇ 2 ਹਫ਼ਤਿਆਂ ਦੇ ਵਿੱਚ ਇਹਦੀ ਪੂਰੀ ਪੂਰੀ ਸੰਭਾਵਨਾ ਹੈਗੀ ਆ। ਤੇ ਦੂਜੀ ਗੱਲ ਇਹ ਆ ਵੀ Punjab ਮੰਤਰੀ ਮੰਡਲ ਦੇ ਵਿੱਚ ਜਿਹੜਾ ਬਦਲਾਅ ਹੋਊਗਾ, ਇਹਦੇ ਵਿੱਚ ਮੈਨੂੰ ਲੱਗਦਾ ਜੀ ਕਿ ਕਈ ਮੰਤਰੀਆਂ ਦੀ ਛੁੱਟੀ ਦੀ ਪੂਰੀ ਪੂਰੀ ਸੰਭਾਵਨਾ ਹੈਗੀ ਆ। ਇਹਦੇ 'ਚ ਕਈ ਜਿਹੜੇ ਕਿ ਵਿਵਾਦਗ੍ਰਸਤ ਆ, ਕਿਸੇ ਦਾ ਕੋਈ ਕਾਰਨਾਮਾ ਸਾਹਮਣੇ ਆਇਆ, ਕਿਸੇ ਦਾ ਕੋਈ ਆਇਆ, ਕਹਿੰਦੇ ਵੀ ਇਹਨਾਂ ਦੀ ਛੁੱਟੀ ਕਰ ਦਿੱਤੀ ਜਾਊਗੀ। ਤੇ ਉਸ ਤੋਂ ਅਗਲੀ ਗੱਲ ਇਹ ਆ ਵੀ ਜਿਹੜੇ ਇਹ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਹੋਣਗੇ ਬੰਦੇ ਨਵੇਂ, ਉਹਨਾਂ ਦੇ ਵਿੱਚ ਕਈ ਨਵੇਂ ਚਿਹਰੇ ਵੀ ਹੋ ਸਕਦੇ ਆ। ਮੀਤ ਹੇਅਰ ਆ ਜਿਹੜਾ, ਉਹ ਆਪਾਂ ਜਾਣਦੇ ਕਿ ਲੋਕ ਸਭਾ ਦਾ ਮੈਂਬਰ ਬਣ ਗਿਆ, ਇਸ ਕਰਕੇ ਉਹਦੇ ਮਹਿਕਮੇ ਵੀ ਹੋਰਾਂ 'ਚ ਵੰਡੇ ਜਾਣੇ ਆ। ਫਿਰ ਕਹਿੰਦੇ ਵੀ ਜਿਹੜੇ ਜਿਹੜੇ ਮੰਤਰੀਆਂ ਦੀ ਕਾਰਗੁਜ਼ਾਰੀ ਠੀਕ ਨਹੀਂ ਆ, ਉਹਨਾਂ ਮੰਤਰੀਆਂ ਦੀ ਛੁੱਟੀ ਕੀਤੀ ਜਾਣੀ ਆ, ਇਹ ਵੀ ਖਬਰ ਪ੍ਰਾਪਤ ਹੋਈ ਆ। ਫਿਰ ਤੀਜੀ ਗੱਲ ਇੱਕ ਹੋਰ ਮਹੱਤਵਪੂਰਨ ਆ, ਉਹ ਇਹ ਹੈ ਜੀ ਕਿ ਕਿਹੜੇ ਜਿਹੜੇ ਵਿਵਾਦਗ੍ਰਸਤ ਮੰਤਰੀ ਆ ਉਹ ਕੱਢ ਦਿੱਤੇ ਜਾਣੇ ਆ। ਸੋ ਐਤਕੀ ਕਹਿੰਦੇ ਵੀ ਭਾਈ ਮਾਝਾ, ਮਾਲਵਾ ਤੇ ਦੁਆਬਾ, ਇਹਨਾਂ ਤਿੰਨਾਂ ਖੇਤਰਾਂ ਨੂੰ ਮੁੱਖ ਰੱਖ ਕੇ ਤੇ ਮੰਤਰੀ ਮੰਡਲ ਦੇ ਵਿੱਚ ਕੁਝ ਨਵੇਂ ਚਿਹਰੇ ਸ਼ਾਮਲ ਕੀਤੇ ਜਾਣਗੇ, ਕਿਉਂਕਿ ਬਹੁਤ ਸਾਰੇ ਮੰਤਰੀ ਐਸੇ ਆ ਜਿਨ੍ਹਾਂ ਦੀ ਕਾਰਗੁਜ਼ਾਰੀ ਬਿਲਕੁਲ ਨਖਿੱਧ ਸਾਬਤ ਹੋਈ ਆ, ਜਿਨ੍ਹਾਂ ਦੇ ਨਾਲ ਬਹੁਤ ਸਾਰੇ ਵਿਵਾਦ ਜੁੜੇ ਰਹੇ ਆ। ਕਹਿੰਦੇ ਵੀ ਹੁਣ ਉਹਨਾਂ ਤੋਂ ਕਿਨਾਰਾ ਕਸ਼ੀ ਕਰਕੇ ਤੇ ਕੁਝ ਕੁ ਚੰਗੇ ਲੋਕਾਂ ਨੂੰ, ਚੰਗੇ ਅਕਸ ਵਾਲਿਆਂ ਨੂੰ, ਨਵਿਆਂ ਨੂੰ ਮੌਕਾ ਦਿੱਤਾ ਜਾਊਗਾ।
ਜੀ ਟਹਿਣਾ ਸਾਹਿਬ, ਆਪਾਂ ਸਾਰੇ ਜਾਣਦੇ ਹਾਂ ਕਿ Punjab ਦੇ ਵਿੱਚ ਇਸ ਵੇਲੇ 5 ਸੀਟਾਂ ਜਿਹੜੀਆਂ ਉਹ ਵੀ ਖਾਲੀ ਹੋ ਗਈਆਂ ਨੇ ਤੇ ਜ਼ਿਮਨੀ ਚੋਣਾਂ ਦੀ ਤਿਆਰੀ ਹੈ ਉੱਥੇ, ਤੇ Punjab ਦੇ ਲੀਡਰ ਪੂਰੀ ਤਰ੍ਹਾਂ ਦੇ ਨਾਲ ਹੁਣੇ ਤੋਂ ਹੀ ਤਿਆਰ ਬਰ ਤਿਆਰ ਨੇ ਇਹਨਾਂ ਜ਼ਿਮਨੀ ਚੋਣਾਂ ਦੇ ਲਈ।
ਹਾਂ ਬਿਲਕੁਲ ਜੀ ਬਿਲਕੁਲ, ਉਹ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਹੈਗੇ। ਪਰ ਗੱਲ ਇਹ ਜੀ ਕਿ ਹੁਣ Punjab ਦੇ ਨੇਤਾ ਤਾਂ ਤਿਆਰ ਹੈਗੇ, Punjab ਦੇ ਲੋਕਾਂ ਦਾ ਮੂਡ ਕੀ ਹੈ, ਸਵਾਲ ਤਾਂ ਇਹ ਆ। Punjab ਦੇ ਲੋਕ ਆ ਜਿਹੜੇ, ਉਹ ਹੁਣ ਦੱਸਣਗੇ ਜੀ ਕਿ ਸਾਨੂੰ ਕਿਹੜੀ ਪਾਰਟੀ ਪਸੰਦ ਆ। ਐਤਕੀ ਜਿਸ ਤਰੀਕੇ ਦੇ ਨਾਲ Punjab ਦੇ ਲੋਕਾਂ ਨੇ ਨਕਾਰੀ ਆ ਆਮ ਆਦਮੀ ਪਾਰਟੀ, ਇਹ ਆਮ ਆਦਮੀ ਪਾਰਟੀ ਦੇ ਲਈ ਵੀ ਬਹੁਤ ਵੱਡੀ ਝਟਕੇ ਵਾਲੀ ਗੱਲ ਆ। ਇਹ ਆਮ ਆਦਮੀ ਪਾਰਟੀ ਹੁਣ ਪੈਰਾਂ ਸਿਰ ਕਿਵੇਂ ਹੋਊਗੀ, ਸਵਾਲ ਤਾਂ ਗੱਲ ਇਹ ਆ, ਕਿਉਂਕਿ 92 ਸੀਟਾਂ ਵਾਲੀ ਆਮ ਆਦਮੀ ਪਾਰਟੀ ਐਤਕੀ 54 ਵਿਧਾਨ ਸਭਾ ਹਲਕਿਆਂ ਦੇ ਵਿੱਚ ਹਾਰੀ ਆ। ਆਹ ਲੋਕ ਸਭਾ ਚੋਣਾਂ ਦੇ ਵਿੱਚ 54 ਵਿਧਾਨ ਸਭਾ ਹਲਕਿਆਂ 'ਚ ਹਾਰੀ ਆ। ਆਮ ਆਦਮੀ ਪਾਰਟੀ ਆਪਦੇ ਜਿਹੜੇ ਮੰਤਰੀ ਆ ਉਹਨਾਂ ਦੇ, ਉਹ ਮੰਤਰੀ ਆਪੋ ਆਪਣੇ ਹਲਕਿਆਂ ਦੇ ਵਿੱਚ ਵੀ ਹਾਰ ਗਏ ਕਈ ਥਾਵਾਂ ਦੇ ਉੱਤੇ। ਸੋ ਮਤਲਬ ਇਹ ਆ ਵੀ ਭਾਈ ਮੰਤਰੀ ਆਪਦਾ ਹਲਕਾ ਨਹੀਂ ਬਚਾ ਸਕੇ, ਵਿਧਾਇਕ ਆਪਦਾ ਹਲਕਾ ਨਹੀਂ ਬਚਾ ਸਕੇ, ਤੇ ਇਹਦੇ ਪਿੱਛੇ ਕਾਰਨ ਕੀ ਆ? ਇਹਦੇ ਪਿੱਛੇ ਕਾਰਨ ਹੁਣ ਆਮ ਆਦਮੀ ਪਾਰਟੀ ਲੱਭੇ।
ਆਪੇ ਜਾਣੇ ਪਛਾਣੇ ਸਮਝੇ ਤੇ ਫਿਰ ਮੇਰਾ ਖਿਆਲ ਆ ਵੀ ਕੋਈ ਗੱਲ ਬਣ ਸਕਦੀ ਆ। ਸੋ ਮੈਨੂੰ ਲੱਗਦਾ ਜੀ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਕੋਈ ਵੱਡਾ ਫੈਸਲਾ ਕੀਤਾ ਜਾਊਗਾ। ਮੈਨੂੰ ਚੰਗੀ ਤਰ੍ਹਾਂ ਯਾਦ ਆ, ਆਮ ਆਦਮੀ ਪਾਰਟੀ ਨੇ ਪਿੱਛੇ ਜਿਹੇ ਗੱਲ ਕਹੀ ਸੀ ਕਿ ਜਿਹੜਾ ਵੀ ਵਿਧਾਇਕ ਜਾਂ ਜਿਹੜਾ ਵੀ ਮੰਤਰੀ ਆਪਣੇ ਹਲਕੇ ਦੇ ਵਿੱਚ ਵੋਟ ਨਹੀਂ ਵਧਾ ਸਕੂਗਾ ਤੇ ਉਹਦੀ ਭਵਿੱਖ ਦੇ ਵਿੱਚ ਟਿਕਟ ਦੇ ਉੱਤੇ ਖਤਰਾ ਪੈਦਾ ਹੋਊਗਾ। ਮਤਲਬ ਇਹ ਹੈ ਵੀ 54 ਜਣਿਆਂ ਦੀ ਟਿਕਟ ਦੇ ਉੱਤੇ ਖਤਰਾ ਪੈਦਾ ਹੋ ਹੀ ਗਿਆ, ਫਿਰ ਇਹਦਾ ਮਤਲਬ ਤਾਂ ਇਹ ਨਿਕਲਿਆ। ਸੋ ਵੇਖਦੇ ਹਾਂ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਗੱਲ ਸਿਰਫ ਇਹ ਆ ਵੀ ਇਸ ਵੇਲੇ ਆਮ ਆਦਮੀ ਪਾਰਟੀ ਦੇ ਮੂਹਰੇ ਚੁਣੌਤੀਆਂ ਕਾਫੀ ਆ। ਆਮ ਆਦਮੀ ਪਾਰਟੀ ਉਸੇ ਰੌਂ ਦੇ ਵਿੱਚ ਨਹੀਂ ਜਿਹੜੇ ਰੌਂ ਦੇ ਵਿੱਚ ਹੁੰਦੀ ਸੀ। ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਮੰਤਰੀ ਲੋਕਾਂ ਦੀ ਕਸਵੱਟੀ ਦੇ ਉੱਤੇ ਖਰੇ ਨਹੀਂ ਉਤਰ ਰਹੇ। ਉਹ ਇਹ ਗੱਲ ਕਹਿੰਦੇ ਵੀ ਸਾਡੇ ਖੰਭ ਕੁਤਰੇ ਹੋਏ ਆ ਤੇ ਅਸੀਂ ਤਾਂ ਸਿਰਫ ਤੇ ਸਿਰਫ ਲੋਕਾਂ ਦੇ ਵਿੱਚ ਵਿਚਰਦੇ ਦਿਸਦੇ ਆ, ਨਾ ਕੋਈ ਸਾਨੂੰ ਪਿੱਛੋਂ ਬਜਟ ਮਿਲਦਾ, ਨਾ ਲੋਕ ਸਾਡੇ ਤੋਂ ਸੰਤੁਸ਼ਟ ਆ, ਅਸੀਂ ਕਰੀਏ ਤਾਂ ਕੀ ਕਰੀਏ।
ਜੀ ਬਿਲਕੁਲ। ਟਹਿਣਾ ਸਾਹਿਬ, ਬਸਪਾ ਦੀ ਹੁਣ ਗੱਲ ਕਰਦੇ ਆ। ਇੱਕ ਵੇਲਾ ਉਹ ਸੀ ਜਦੋਂ ਬਸਪਾ ਇੱਕ ਬਹੁਤ ਵੱਡੀ ਪਾਰਟੀ ਸੀ, ਪਰ ਹੁਣ ਬਸਪਾ ਦਾ ਕਿਤੇ ਵੀ ਖਾਤਾ ਨਹੀਂ ਖੁੱਲਿਆ, ਜਿਹਦੇ ਕਰਕੇ ਚਰਚਾ ਹੋਣ ਲੱਗ ਪਈ ਹੈ ਜੀ।
ਹਾਂ ਬਿਲਕੁਲ ਜੀ, ਦੇਖੋ ਗੱਲ ਇਹ ਹੈ ਕਿ ਬਸਪਾ ਦੇ ਨਾਲ ਬਹੁਤ ਸਾਰੇ ਵਿਵਾਦ ਜੁੜਦੇ ਰਹੇ ਆ ਸਮੇਂ-ਸਮੇਂ ਤੇ, ਪਰ ਬਸਪਾ ਜਿਹੜੀ ਥਾਂ ਤੋਂ ਤੁਰ ਕੇ ਤੇ ਜਿਹੜੀ ਥਾਂ ਦੇ ਉੱਤੇ ਪਹੁੰਚ ਗਈ ਆ, ਇਹ ਆਪਣੇ ਆਪ ਦੇ ਵਿੱਚ ਅਚੰਭੇ ਵਾਲੀ ਗੱਲ ਜ਼ਰੂਰ ਆ। ਬਸਪਾ ਜਿਹੜੀ ਉਹ ਅੱਜ Punjab ਦੇ ਵਿੱਚ ਤੇ ਜਿੱਥੇ ਇਹ ਪੈਦਾ ਹੋਈ ਸੀ ਯੂਪੀ ਦੇ ਵਿੱਚ ਬਿਲਕੁਲ ਖਤਮ ਹੋ ਗਈ ਹੈ। ਖਤਮ ਮੈਂ ਤਾਂ ਕਹਿੰਦਾ ਵੀ ਇਹਨਾਂ ਦੀ ਕਿਤੇ ਜ਼ਮਾਨਤ ਵੀ ਨਹੀਂ ਬਚੀ। ਆ Punjab ਦੇ ਵਿੱਚ ਕਿਸੇ ਇੱਕ ਥਾਂ ਦੇ ਉੱਤੇ ਵੀ ਇਹਨਾਂ ਦੀ ਜ਼ਮਾਨਤ ਨਹੀਂ ਬਚੀ। ਆਪਾਂ ਜੇ ਗੱਲ ਕਹਿ ਦਈਏ ਵੀ ਤਾਂ ਬਹੁਤ ਛਾਏ ਆ, ਫਲਾਨਾ ਢਿੰਗੜਾ, ਇਹ ਐਵੇਂ ਬਕਵਾਸ ਗੱਲਾਂ ਹੈਗੀਆਂ। ਸੋ ਬਸਪਾ ਦਾ ਮਤਲਬ ਕਿਸੇ ਵੇਲੇ ਇਹ ਹੁੰਦਾ ਸੀ ਵੀ ਭਾਈ ਇਹ ਸਰਕਾਰ 'ਚ ਯੋਗਦਾਨ ਪਾਉਂਦੇ ਆ, ਵਿਧਾਨ ਸਭਾ 'ਚ ਵੀ ਤੇ ਲੋਕ ਸਭਾ ਦੇ ਵਿੱਚ ਵੀ, ਪਰ ਹੁਣ ਇਹ ਦੋਨਾਂ ਥਾਵਾਂ ਤੋਂ ਹੀ ਗਏ। Punjab ਦੇ ਵਿੱਚ ਬਸਪਾ ਦਾ ਸਿਰਫ ਇੱਕ ਵਿਧਾਇਕ ਆ ਤੇ 13 ਸੀਟਾਂ ਦੇ ਉੱਤੇ ਬਸਪਾ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਯੂਪੀ ਦੇ ਵਿੱਚ ਇਹਨਾਂ ਨੂੰ ਇੱਕ ਵੀ ਨਹੀਂ ਸੀਟ ਮਿਲੀ। ਸੋ ਬਸਪਾ ਆਉਂਦੇ ਸਮੇਂ ਦੇ ਵਿੱਚ ਕਮਿਊਨਿਸਟ ਪਾਰਟੀਆਂ ਵਾਂਗੂ ਬਿਲਕੁਲ ਕਿਤੇ ਥੱਕੀ ਹਾਰੀ ਹੰਭੀ ਨਾ ਬਣ ਜੇ, ਕਿਉਂਕਿ ਬਸਪਾ ਦੇ ਨਾਲ ਕੋਈ ਸਰਗਰਮੀ ਜੁੜੀ ਨਹੀਂ। Punjab ਦੇ ਵਿੱਚ ਜਿਹੜੇ ਵੀ ਬਸਪਾ ਦੇ ਵੱਲੋਂ ਆਪਣੇ ਬੰਦੇ ਖੜੇ ਕੀਤੇ ਜਾਂਦੇ ਆ, 99% Punjab ਦੇ ਲੋਕਾਂ ਨੇ ਉਹਨਾਂ ਦਾ ਨਾਂ ਉਸੇ ਦਿਨ ਹੀ ਸੁਣਿਆ ਹੁੰਦਾ ਵੀ ਅੱਛਾ ਇੱਕ ਆਹ ਬੰਦਾ ਵੀ ਆ ਜਿਹੜਾ ਕਿ ਇਹਨਾਂ ਨੇ ਖੜਾ ਕੀਤਾ, ਇਹ ਕੌਣ ਹੋਇਆ। ਸੋ ਬਸਪਾ ਦੀ ਜੇਕਰ ਕੋਈ ਜ਼ਿਕਰਯੋਗ ਪ੍ਰਾਪਤੀ ਨਾ ਹੋਊਗੀ ਤਾਂ ਲੋਕਾਂ ਨੇ ਵੋਟਾਂ ਕਿਹੜੇ ਕਰਕੇ ਪਾਉਣੀਆਂ, ਸਵਾਲ ਇਹ ਹੈ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉਧਰ ਗਾਇਕ ਹੰਸਰਾਜ ਹੰਸ ਕਹਿੰਦੇ ਉਹਨਾਂ ਨੇ ਕੋਈ ਸਫਾਈ ਦਿੱਤੀ ਹੈ ਜੀ, ਕਿਹੜੇ ਮਾਮਲੇ 'ਚ ਸਫਾਈ ਦਿੱਤੀ ਹੈ?
ਉਹਨਾਂ ਨੇ ਸਫਾਈ ਦਿੱਤੀ ਜੀ, ਜਿਹੜੇ ਫਰੀਦਕੋਟ ਦੇ ਵਿੱਚ ਚੋਣ ਲੜੀ ਆ, ਜਿਹੜੀ ਉਹਨਾਂ ਨੇ ਉਸ ਥਾਂ ਦੇ ਉੱਤੇ ਕਈ ਵਾਰ ਵਿਵਾਦਗ੍ਰਸਤ ਬਿਆਨ ਆਏ ਆ। ਲੰਘੇ ਕੱਲ੍ਹ jalandhar ਦੇ ਵਿੱਚ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਆ, ਉਹਦੇ ਵਿੱਚ ਆਪਣੇ ਦਿਲ ਦੀਆਂ ਗੱਲਾਂ ਕਹੀਆਂ। ਉਹਨਾਂ ਨੇ ਕਿਹਾ ਜੀ ਕਿ ਦੇਖੋ ਚੋਣ ਹੋ ਗਈ, ਗੱਲ ਖਤਮ ਆ। ਇਹ ਇੱਕ ਮੈਚ ਸੀ, ਮੈਚ ਦੇ ਵਿੱਚ ਕੋਈ ਹਾਰਦਾ ਕੋਈ ਜਿੱਤਦਾ, ਪਰ ਅਸੀਂ ਨਾ ਕਿਸੇ ਦੇ ਖਿਲਾਫ ਬੋਲੇ ਉੱਥੇ। ਤੇ ਉਹ ਕਹਿੰਦੇ ਵੀ ਜਿਹੜੇ ਮੇਰੇ ਨਾਲ ਦੇ ਕੰਪੀਟੀਟਰ ਸੀਗੇ, ਤੇ ਉਹ ਕਹਿੰਦੇ ਜੀ ਕਿ ਸਾਨੂੰ ਇਸ ਵੇਲੇ ਇਹ ਸੋਚਣ ਦੀ ਲੋੜ ਸੀਗੀ ਵੀ ਭਾਈ ਅਸੀਂ ਇੱਕ ਦੂਜੇ ਦੇ ਖਿਲਾਫ ਨਹੀਂ ਲੜਨਾ।
ਯਾਨੀ ਕਿ ਅਸੀਂ ਇੱਕ ਦੂਜੇ ਦੇ ਖਿਲਾਫ ਸ਼ਬਦਕ ਤੌਰ ਦੇ ਉੱਤੇ ਮੂੰਹ ਜ਼ਬਾਨੀ ਗੰਦ ਮੰਦ ਨਹੀਂ ਬੋਲਣਾ ਤੇ ਅਸੀਂ ਮਰਿਆਦਾ ਦਾ ਖਿਆਲ ਰੱਖ ਕੇ ਚੋਣ ਲੜੀ ਆ। ਤੇ ਉਸ ਤੋਂ ਅਗਲੀ ਗੱਲ ਉਹਨੇ ਇਹ ਕਹੀ ਆ, ਤੇ ਉਹ ਕਹਿੰਦੇ ਜੀ ਕਿ ਮੇਰੇ ਖਿਲਾਫ ਜਦੋਂ ਬਹੁਤ ਕੁਝ ਹੁੰਦਾ ਸੀ ਤਾਂ ਕਈ ਵਾਰੀ ਮੈਨੂੰ ਗੁੱਸਾ ਆਇਆ, ਮੇਰੇ ਮੂੰਹ ਦੇ ਵਿੱਚੋਂ ਵੀ ਤੱਤੇ ਭਾਰੇ ਸ਼ਬਦ ਨਿਕਲੇ, ਪਰ ਉਹ ਕਹਿੰਦੇ ਜੀ ਹੁਣ ਉਹ ਸਾਰੀ ਗੱਲ ਖਤਮ ਆ। ਮੇਰੀ ਪ੍ਰਧਾਨ ਮੰਤਰੀ ਮੋਦੀ ਸਾਹਿਬ ਤੇ ਅਮਿਤ ਸ਼ਾਹ ਦੇ ਨਾਲ ਗੱਲ ਹੋਈ ਆ ਤੇ ਮੈਂ ਉਹਨਾਂ ਨੂੰ ਜਲਦੀ ਜਾ ਕੇ ਮਿਲ ਕੇ ਆ ਰਿਹਾ। ਪ੍ਰਧਾਨ ਮੰਤਰੀ ਸਾਹਿਬ ਤੀਜੀ ਵਾਰ ਬਣ ਰਹੇ ਆ। ਉਹਨਾਂ ਨੇ ਕਿਹਾ ਜੀ ਕਿ ਇਹ ਇੱਕ ਬਹੁਤ ਵੱਡੀ ਪ੍ਰਾਪਤੀ ਹੈਗੀ ਆ ਸਾਡੀ। ਉਹਨਾਂ ਨੇ ਕਿਹਾ ਜੀ ਕਿ ਫਰੀਦਕੋਟ ਦੇ ਲੋਕ ਮੈਨੂੰ ਜਦੋਂ ਵੀ ਹਾਕ ਮਾਰਨਗੇ, ਜਦੋਂ ਆਵਾਜ਼ ਮਾਰਨਗੇ, ਮੈਂ ਉਹਨਾਂ ਵਾਸਤੇ ਹਾਜ਼ਰ ਹੋਊਂਗਾ। ਤੇ ਉਹ ਕਹਿੰਦੇ ਜੀ ਕਿ ਮੈਂ ਆਪਣੇ ਵੱਲੋਂ ਕਦੇ ਭੱਜਿਆ ਨਹੀਂ, ਮੈਂ ਆਪਣੇ ਵੱਲੋਂ ਕਦੇ ਭੱਜੂੰਗਾ ਨਹੀਂ। ਮੈਨੂੰ ਜਿਹੜੇ ਲੋਕਾਂ ਨੇ 1.25 ਲੱਖ ਦੇ ਕਰੀਬ ਵੋਟਾਂ ਪਾਈਆਂ ਤੇ ਉਹਨਾਂ ਲੋਕਾਂ ਦੀ ਮੈਂ ਕਸਵੱਟੀ ਦੇ ਉੱਤੇ ਖਰਾ ਉਤਰੂੰਗਾ। ਇਹਦੇ ਲਈ ਮੈਂ ਹਮੇਸ਼ਾ ਆਪਣੀ ਕੋਸ਼ਿਸ਼ ਬਰਕਰਾਰ ਰੱਖੂੰਗਾ ਜੀ।
ਜੀ ਟਹਿਣਾ ਸਾਹਿਬ, ਦਰਸ਼ਨ ਸਿੰਘ ਬਰਾੜ ਹੋਰਾਂ ਨੂੰ ਕਹਿੰਦੇ ਕਾਂਗਰਸ ਤੋਂ ਬਾਹਰ ਕੱਢ ਦਿੱਤਾ ਗਿਆ ਜੀ, ਕਿਉਂ?
ਹਾਂ ਬਿਲਕੁਲ ਜੀ, ਦਰਸ਼ਨ ਸਿੰਘ ਬਰਾੜ ਹੋਰਾਂ ਨੂੰ ਕਾਂਗਰਸ ਦੇ ਵਿੱਚੋਂ ਬਾਹਰ ਕੱਢਤਾ ਕਿਉਂਕਿ ਦਰਸ਼ਨ ਸਿੰਘ ਬਰਾੜ ਤੇ ਉਹਨਾਂ ਦਾ ਪੁੱਤ ਕਮਲਦੀਪ ਸਿੰਘ ਬਰਾੜ ਦੋਵੇਂ ਜਾਣੇ ਕਾਂਗਰਸ ਦੀਆਂ ਨੀਤੀਆਂ ਦੇ ਉਲਟ ਚੱਲਦੇ ਤੇ ਰਾਜਾ ਵੜਿੰਗ ਦੇ ਬਹੁਤ ਖਿਲਾਫ ਚੱਲਦੇ ਆ। ਕਮਲਦੀਪ ਸਿੰਘ ਬਰਾੜ ਆ ਜਿਹੜਾ ਦਰਸ਼ਨ ਸਿੰਘ ਬਰਾੜ ਦਾ ਮੁੰਡਾ, ਉਹਨੇ ਤਾਂ ਐਤਕੀ ਜੀ ਚੋਣ ਵੀ ਲੜੀ ਆ ਰਾਜਾ ਵੜਿੰਗ ਦੇ ਖਿਲਾਫ ਆਜ਼ਾਦ ਤੌਰ ਦੇ ਉੱਤੇ, 40-41 ਹਜ਼ਾਰ ਉਹਨੂੰ ਵੋਟ ਪਈ ਆ। ਉਹਨੇ ਇਹ ਗੱਲ ਕਹੀ ਸੀ ਕਿ ਇਸ ਤਾਂ ਰਾਜਾ ਵੜਿੰਗ ਦੀ ਮੰਜੀ ਠੋਕਣ ਆਏ ਆ, ਇਹਦਾ ਜਲੂਸ ਕੱਢਣ ਆਏ ਆ, ਪਰ ਆਪਣਾ ਨਿਕਲ ਗਿਆ ਉਹਨਾਂ ਦਾ। ਤੇ ਹੁਣ ਰਾਜਾ ਵੜਿੰਗ ਨੇ ਦਰਸ਼ਨ ਸਿੰਘ ਬਰਾੜ ਦੇ ਉੱਤੇ ਅਨੁਸ਼ਾਸਨੀ ਕਾਰਵਾਈ ਕੀਤੀ ਆ, ਉਹਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢਤਾ ਜੀ।
ਜੀ ਟਹਿਣਾ ਸਾਹਿਬ, ਸਾਕਾ ਨੀਲਾ ਤਾਰਾ ਦੀ ਬਰਸੀ ਦੇ ਮੌਕੇ ਦਰਬਾਰ ਸਾਹਿਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਨਤਮਸਤਕ ਹੋਈ ਹੈ।
ਦੇਖੋ, ਸਾਕਾ ਨੀਲਾ ਤਾਰਾ ਬਰਸੀ ਹੈ ਜਿਹੜੀ ਉਹ ਹਰ ਸਾਲ ਮਨਾਈ ਜਾਂਦੀ ਹੈ ਤੇ ਹਰ ਸਾਲ ਹੀ ਜਿਸ ਤਰੀਕੇ ਦੇ ਨਾਲ ਉੱਥੇ ਸੰਗਤ ਜਾਂਦੀ ਹੈ ਆਪਾਂ ਜਾਣਦੇ ਹਾਂ, ਤੇ ਉੱਥੇ ਐਤਕੀ ਵੀ ਗਈ ਹੈ ਸੰਗਤ। ਤੇ ਦੂਜੀ ਗੱਲ ਇਹ ਆ ਵੀ ਐਤਕੀ ਵੀ ਤਲਵਾਰਾਂ ਲਹਿਰਾਈਆਂ ਗਈਆਂ, ਐਤਕੀ ਵੀ ਉਸ ਥਾਂ ਦੇ ਉੱਤੇ ਤੇ ਆਪਾਂ ਜਾਣਦੇ ਜੀ ਕਿ ਖਾਲਿਸਤਾਨ ਦੇ ਨਾਅਰੇ ਲੱਗੇ ਆ ਤੇ ਸਾਕਾ ਨੀਲਾ ਤਾਰਾ ਦੀ ਬਰਸੀ ਕੱਲ੍ਹ ਵੀ ਅਕਾਲ ਤਖਤ ਸਾਹਿਬ ਤੇ ਮਨਾਈ ਗਈ ਹੈ।
ਜੀ ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਬਹੁਤ ਧੰਨਵਾਦ।